ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅਸੀਂ ਸਵੇਰ ਦੀ ਰੋਟੀ ਬਣਾਉਂਦੇ ਪਏ ਸੀਗੇ ਤੇ ਇੱਧਰ ਸਮਰ ਦੇਖ ਲਓ, ਇਹ ਵੀ ਸਵੇਰੇ ਤੜਕੇ ਹੀ ਉੱਠ ਜਾਂਦਾ ਆ, ਸਾਢੇ ਕੁ ਪੰਜ ਵਜੇ ਉੱਠ ਖੜਦਾ ਆ ਇਹ ਵੀ। ਤੇ ਬਸ ਇੱਦੀ ਇਹਦੀਆਂ ਸ਼ਰਾਰਤਾਂ ਖੇਲਦਾ ਰਹਿੰਦਾ ਆ। ਮੌਸਮ ਵੀ ਬਹੁਤ ਵਧੀਆ ਸੀਗਾ, ਠੰਡਾ ਹੋਇਆ ਸੀਗਾ। ਤੇ ਅਸੀਂ ਲੱਗੇ ਸੀ ਰੋਟੀ ਬਣਾਉਣ। ਤੇ ਅਸੀਂ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਰੋਟੀ ਦਾ ਹੀ ਕੰਮ ਕਰਦੇ ਹਾਂ, ਕਿਉਂਕਿ ਰੋਟੀ ਬਣੀ ਹੋਵੇ ਫਿਰ ਇੱਦਾਂ ਲੱਗਦਾ ਆ ਵੀ ਸਾਰੇ ਕੰਮ ਹੋ ਗਏ ਆ। ਕਿਸੇ ਵੇਲੇ ਮੰਮੀ ਇਕੱਲੇ ਬਣਾ ਲੈਂਦੇ ਆ, ਕਿਸੇ ਵੇਲੇ ਮੈਂ ਨਾਲ ਲੱਗ ਜਾਂਦੀ ਹੁੰਦੀ ਹਾਂ। ਇੱਦੀ ਸਮਰ ਦੇ ਟਿਕਣ ਸਮਰ ਦੇ ਟਿਕਣ ਦੀ ਗੱਲ ਹੁੰਦੀ ਆ। ਤੇ ਲੋ ਇੱਧਰ ਮੈਂ ਸਮਰ ਦੇ ਪਾਪਾ ਨੂੰ ਕਹਿ ਤਾ ਵੀ ਮਸ਼ੀਨ ਭਰਨੀ ਲਾ ਦਿਓ ਪਾਣੀ ਦੀ, ਫਿਰ ਬੰਦਾ ਕੱਪੜੇ ਸੱਟ ਲੈਂਦਾ ਆ ਵਿੱਚ।
ਜਾਓ ਨੀਂਦ ਖੋਲ ਕੇ ਆਓ। ਰੋਟੀਆਂ ਪੱਕਦੀਆਂ, ਰੋਟੀਆਂ ਰੋਟੀਆਂ ਪੱਕਦੀਆਂ। ਤੂੰ ਰੋਟੀ ਪਕਾਉਣੀ ਆ? ਆਹੋ, ਤੂੰ ਰੋਟੀ ਪਕਾਉਣੀ ਆ, ਤੂੰ ਭੰਗੜਾ ਪਾਉਣਾ ਆ। ਕਿੱਦਾਂ ਪਾਉਣਾ ਭੰਗੜਾ? ਏਦਾਂ ਏਦਾਂ ਭੰਗੜਾ ਪਾਉਣਾ। ਹਾਏ ਹਾਏ, ਬਹੁਤ ਸੋਹਣੇ ਭੰਗੜੇ ਪਾਉਂਦੇ ਆ।
ਤੇ ਲਓ ਜੀ, ਰੋਟੀ ਪਾਣੀ ਬਣਾ ਲਿਆ ਸੀ ਅਸੀਂ ਤੇ ਮੈਂ ਹੁਣ ਲੱਗੀ ਸੀ ਬਿਸਤਰਿਆਂ ਦੀਆਂ ਤਹਿਆਂ ਲਾਉਣ ਤੇ ਚਾਦਰ ਚੁੱਦਰ ਵਿਛਾਉਣ ਲੱਗੀ ਹਾਂ। ਤੇ ਸਭ ਤੋਂ ਪਹਿਲਾਂ ਮੈਂ ਚਾਦਰ ਹੀ ਝਾੜ ਕੇ ਵਿਛਾਉਂਦੀ ਹੁੰਦੀ ਹਾਂ, ਕਿਉਂਕਿ ਚਾਦਰ 'ਤੇ ਸਮਰ ਰੋਟੀ ਅਸੀਂ ਖਾਈਏ ਜੇ ਸਮਰ ਰੋਟੀ ਨੂੰ ਚੂਰ ਚੂਰ ਕਰਕੇ ਸੱਟਦਾ ਰਹਿੰਦਾ ਆ, ਕੋਈ ਚੀਜ਼ ਖਾਓ ਉਹ ਸੱਟਦਾ ਰਹਿੰਦਾ ਆ। ਫਿਰ ਇਹਦੇ ਕਰਕੇ ਅੱਜ ਕੱਲ੍ਹ ਕੀੜੀਆਂ ਵਗੈਰਾ ਵੀ ਆਉਣ ਲੱਗ ਪੈਂਦੀਆਂ ਆ ਬੈੱਡਾਂ 'ਤੇ। ਇਸ ਕਰਕੇ ਸਭ ਤੋਂ ਪਹਿਲਾਂ ਚਾਦਰ ਹੀ ਝਾੜ ਕੇ ਵਿਛਾਈ ਦੀ ਆ।
ਤੇ ਲਓ ਜੀ, ਮੈਂ ਇੱਥੇ ਕੱਪੜੇ ਪਾ ਤੇ ਸੀ ਪਹਿਲਾਂ, ਤੇ ਹੁਣ ਮੈਂ ਕੱਪੜੇ ਪਾਣੀ ਵਿੱਚ, ਸਾਫ਼ ਪਾਣੀ ਵਿੱਚ ਇੱਕ ਝੱਲਣ ਲੱਗੀ ਹਾਂ। ਤੇ ਵੀ ਅਸੀਂ ਜਦੋਂ ਸਮਰ ਦੇ ਪਾਪਾ ਕੰਮ 'ਤੇ ਚਲ ਜਾਂਦੇ ਆ ਅੱਠ ਵਜੇ, ਅੱਠ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਕੰਮ ਨਿਬੇੜ ਲਈਦਾ, ਕਿਉਂਕਿ ਸਮਰ ਫਿਰ ਟਿਕਦਾ ਨਹੀਂ ਹੈਗਾ, ਮੰਮੀ ਨੇ ਵੀ ਕਿਤੇ ਜਾਣਾ ਆਉਣਾ ਹੁੰਦਾ ਕਿਸੇ ਵੇਲੇ। ਇਸ ਕਰਕੇ ਫਿਰ ਛੇਤੀ ਛੇਤੀ ਸਵੇਰੇ ਸਵੇਰੇ ਕੰਮ ਅਸੀਂ ਜਲਦੀ ਨਿਬੇੜ ਲਈਦੇ। ਫਿਰ ਗਰਮੀ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ, ਧੁੱਪ ਨਿਕਲ ਜਾਂਦੀ ਆ, ਫਿਰ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕਿਉਂਕਿ ਸਮਰ ਵੀ ਫਿਰ ਮਗਰ ਮਗਰ ਫਿਰਦਾ ਰਹਿੰਦਾ ਹੈ। ਅਤੇ ਲਓ ਜੀ, ਕੱਪੜੇ ਆਪਾਂ ਸੁਕਾ ਲਏ ਸੀ ਅਤੇ ਹੁਣ ਮੈਂ ਸੁੱਕਣੇ ਪਾਉਂਦੀ ਪਈ ਹਾਂ। ਅਤੇ ਅਤੇ ਸਮਰ ਦੇ ਪਾਪਾ ਲੱਗੇ ਸੀ ਅਮਰੂਦ ਤੋੜਨ। ਧੁੱਪ ਵੀ ਦੇਖੋ ਥੋੜ੍ਹੀ ਥੋੜ੍ਹੀ ਧੁੱਪ ਨਿਕਲ ਆਈ ਆ ਅਤੇ ਉੱਦਾਂ ਥੋੜ੍ਹਾ ਮੌਸਮ ਠੰਡਾ ਸੀਗਾ।
ਕੈਮਰਾ ਉੱਤੇ ਹੀ ਆ ਕੈਮਰਾ।
ਅਤੇ ਇੱਥੇ ਦੇਖੋ ਜੀ, ਉਹ ਕਿੱਥੇ ਚੜ੍ਹਨ ਲੱਗੇ ਆ। ਅਮਰੂਦ ਉੱਚੇ ਬਹੁਤ ਜ਼ਿਆਦਾ ਆ ਅਤੇ ਕਈ ਤਾਂ ਉੱਦਾਂ ਹੀ ਖਰਾਬ ਹੋ ਕੇ ਹੀ ਜਾਂਦੇ ਆ, ਡਿੱਗਦੇ ਆ ਫਿਰ ਖਰਾਬ ਹੋ ਕੇ, ਜਦੋਂ ਜ਼ਿਆਦਾ ਪੱਕ ਜਾਂਦੇ ਆ, ਵਿੱਚ ਸੁੰਡੀ ਪੈ ਜਾਂਦੀ, ਫਿਰ ਥੋੜ੍ਹੇ ਕੱਚੇ ਗਦਰਮੇ ਜਿਹੇ ਹੀ ਸਹੀ ਰਹਿੰਦੇ ਆ ਅਤੇ ਜ਼ਿਆਦਾ ਜਦੋਂ ਪੱਕ ਜਾਂਦੇ ਉਹ ਫਿਰ ਥੱਲੇ ਡਿੱਗ ਜਾਂਦੇ, ਥੱਲੇ ਡਿੱਗਣ ਨਾਲ ਫਟ ਜਾਂਦੇ ਆ, ਖਰਾਬ ਹੋ ਜਾਂਦੇ ਆ।
ਆ ਗਿਆ ਪਾਪਾ, ਆ ਗਿਆ ਪਾਪਾ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚੱਕੋ ਅਮਰੂਦ ਸਮਰ ਉਹ। ਚਲੋ।
ਲਿਆ।
ਉਹ ਖੇਲ ਜਾਂਦਾ ਉਹਨਾਂ। ਆਹ ਦੇਖੋ, ਮੈਂ ਲਾਈਆਂ ਕੱਪੜਿਆਂ ਦੀਆਂ ਤੈਹਾਂ ਤੇ ਇਹ ਥੱਲੇ ਸਿੱਟੀ ਜਾਂਦਾ ਆ। ਓਏ, ਸਾਰੇ ਕੱਪੜੇ ਖਿਲਾਰਤੇ। ਬੁੱਗੇ, ਓ ਜਨਾ, ਦੇਖ ਫੇ ਹਟਦਾ ਨੀ ਤੂੰ, ਹਟਦਾ ਨੀ। ਪਾਪਾ ਦੀ ਸ਼ਰਟ ਗੰਦੀ ਹੋ ਜਾਣੀ ਆ। ਓ ਓ ਗਾਈ ਆ ਗਈ। ਉੱਥੇ ਰੱਖੋ ਸੋਫੇ ਤੇ, ਸੋਫੇ ਤੇ ਰੱਖੋ, ਚਲੋ ਸੋਫੇ ਤੇ ਰੱਖੋ ਉੱਥੇ, ਚਲੋ ਰੱਖੋ ਉੱਥੇ ਸੋਫੇ ਤੇ। ਹਾਂ, ਵੈਰੀ ਗੁੱਡ। ਆ ਵੀ ਰੱਖੋ, ਆ ਵਾਲਾ, ਆ ਦੇ, ਆ ਵੀ ਰੱਖੋ, ਆ ਵੀ ਰੱਖੋ ਉੱਥੇ ਸੋਫੇ ਤੇ ਰੱਖੋ, ਚਲੋ ਸੋਫੇ ਤੇ ਰੱਖੋ ਕੱਪੜੇ, ਚਲੋ ਚਲੋ ਰੱਖੋ। ਗੁੱਡ ਬੁਆਏ। ਆ ਵੀ ਰੱਖੋ, ਆ ਵਾਲੇ, ਆ ਵਾਲੇ, ਆ ਵੀ ਰੱਖੋ, ਚਲੋ ਰੱਖੋ।
ਸੋਫੇ ਤੇ ਰੱਖੋ, ਸੋਫੇ ਤੇ ਰੱਖੋ, ਚਲੋ ਸੋਫੇ ਤੇ। ਹਾਂ, ਗੁੱਡ ਬੁਆਏ। ਸੋਫੇ ਤੇ ਪੁੱਤ, ਨੋ ਨੋ, ਬੈਡ ਬੁਆਏ। ਗੰਦਾ ਗੰਦਾ, ਥੱਪੜੀ ਪੈਣੀ ਤੇਰੇ, ਥੱਪੜੀ ਪੈਣੀ ਤੇਰੇ। ਆਈ ਆਈ, ਮੇਰਾ ਪੁੱਤ। ਸੋਫੇ ਤੇ ਰੱਖ ਦੋ ਪੁੱਤ, ਕੱਪੜੇ ਚੱਕ ਕੇ ਸੋਫੇ ਤੇ ਰੱਖੋ, ਚਲੋ ਸੋਫੇ ਤੇ ਰੱਖੋ, ਚਲੋ। ਹਾਂ।
ਮੀਂਹ ਆ ਗਿਆ।
ਅੰਮਾ ਜੀ।
ਕਹਿੰਦੇ ਮੀਂਹ 'ਚ ਰੋਟੀਆਂ ਬਣਦੀਆਂ, ਮੀਂਹ 'ਚ ਰੋਟੀਆਂ ਬਣਦੀਆਂ ਚਲੋ। ਹੂੰ। ਉਹ ਹਲਕਾ ਹੀ ਆ ਹਜੇ, ਬਣਾ ਲਓ ਬਣਾ ਲਓ। ਹਾਂਜੀ, ਉੱਤੇ ਨਹੀਂ ਜਾਣਾ ਆਪਾਂ। ਸਮਰਾ ਦੇ ਆਹ ਦੇ ਕੌਣ ਆਹ ਦੇ ਕੌਣ। ਅਮਰੂਦ ਬਸ ਥੋੜੇ ਹੀ ਰਹਿ ਗਏ ਹੁਣ, ਖਤਮ ਹੀ ਆ। ਹੱਸੋ ਹੱਸ ਪੋ।
ਤੇ ਲਓ ਜੀ, ਮੀਂਹ ਬਹੁਤ ਤੇਜ਼ ਆ ਗਿਆ ਹੁਣ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਆਇਆ, ਕਿੱਥੇ ਨਹੀਂ ਆਇਆ। ਤੇ ਚਲੋ ਜੀ, ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।